ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਰੱਬ ਜੱਟ ਦੇ ਅਵਤਾਰ ਮਹੀਨੇ ਦੀਆਂ ਰੱਬ ਜੱਟ ਨੂੰ, ਗੁਰੂ ਮਾਤਾ ਨੂੰ, ਸਾਰੀ ਹੀ ਸ੍ਰਿਸ਼ਟੀ ਨੂੰ ਅਰਬਾਂ ਖਰਬਾਂ ਵਾਰ ਵਧਾਈਆਂ ਹੋਣ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਰੱਬ ਜੱਟ ਦੀ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆਂ। ਰੱਬ ਜੱਟ ਨੇ 15 ਅਗਸਤ 1967 ਨੂੰ ਧਰਤੀ ਨੂੰ ਭਾਗ ਲਾਇਆ ਸੀ। ਗੁਰੂਸਰ ਮੌੜੀਆ ਪਿੰਡ ਵਿੱਚ ਅਵਤਾਰ ਧਾਰਿਆ ਸੀ। ਮਾਤਾ ਨਸੀਬ ਕੌਰ ਦੀ ਕੁੱਖ ਨੂੰ ਭਾਗ ਲਾਇਆ ਸੀ। ਬਾਪੂ ਸਰਦਾਰ ਮੱਘਰ ਸਿੰਘ ਨੰਬਰਦਾਰ ਦੇ ਵਿਹੜੇ ਨੂੰ ਸਜਾਇਆ ਸੀ, ਰੌਣਕਾਂ ਲਾਈਆਂ ਸੀ ਰੱਬ ਜੱਟ ਨੇ। ਜਦੋਂ ਰੱਬ ਜੱਟ ਦੀਆਂ ਵਧਾਈਆਂ ਦਿੱਤੀਆਂ ਤਾਂ ਤ੍ਰਿਵੇਣੀ ਦਾਸ ਜੀ ਆਏ ਤੇ ਉਹਨਾਂ ਨੇ ਆ ਕੇ ਬੁੱਕਲ 'ਚ ਲਿਆ। ਬੁੱਕਲ 'ਚ ਲੈ ਕੇ ਉਹਨਾਂ ਨੇ ਬਚਨ ਕਰੇ, ਕਹਿੰਦੇ, ਐਸਾ ਵੈਸਾ ਬੇਟਾ ਨਹੀਂ, ਇਹ ਬਹੁਤ ਹੀ ਮਹਾਨ ਹਸਤੀ ਹੈ। ਕਿਉਂ ਇਹ ਗੱਲ ਪਹਿਲਾਂ ਤੋਂ ਹੀ ਕਹਿੰਦੇ ਆਉਂਦੇ ਸੀ ਤ੍ਰਿਵੇਣੀ ਦਾਸ ਜੀ। ਜਦੋਂ ਵੀ ਤ੍ਰਿਵੇਣੀ ਦਾਸ ਕੋਲੇ ਬਾਪੂ ਮੱਘਰ ਸਿੰਘ ਜਾਂਦਾ, ਜਾ ਕੇ ਸੰਤਾਨ ਬਾਰੇ ਕਾਮਨਾ ਕਰਦਾ, ਕਿਉਂ ਬਾਪੂ ਜੀ ਦੇ ਘਰ ਅੰਨ ਧਨ ਦੇ ਤਾਂ ਢੇਰ ਲੱਗੇ ਹੋਏ ਸੀ, ਇੱਕ ਸੰਤਾਨ ਦੀ ਕਮੀ ਸੀ। ਤਾਂ ਅੱਗੋਂ ਫਿਰ ਤ੍ਰਿਵੇਣੀ ਦਾਸ ਜੀ ਕਹਿੰਦੇ, ਹਰ ਵਾਰ ਜਦੋਂ ਵੀ ਜਾਂਦਾ ਬਾਪੂ ਜੀ ਜਾਂ ਮਾਤਾ ਜੀ ਜਾਂਦੀ, ਤਾਂ ਉਹਨਾਂ ਦਾ ਹਰ ਵਾਰ ਇਹੀ ਕਹਿਣਾ ਸੀ ਵੀ ਆਪਦੇ ਘਰੇ ਕੋਈ ਆਮ ਖਾਸ ਬੱਚਾ ਨਹੀਂ ਆਉਣਾ, ਆਪਦੇ ਘਰੇ ਬਹੁਤ ਹੀ ਵੱਡੀ ਮਹਾਨ ਹਸਤੀ ਆਉਣੀ ਹੈ, ਖੁਦ ਖੁਦਾ ਨੇ ਆਉਣਾ ਹੈ। ਪਰ ਆਊਗਾ ਜਦੋਂ ਟਾਈਮ ਹੋ ਗਿਆ, ਜਦੋਂ ਉਹਨੂੰ ਮਾਲਕ ਭੇਜੂਗਾ ਉਦੋਂ ਆਊਗਾ, ਪਰ ਤੁਹਾਡੇ ਕੋਲੇ 23 ਸਾਲ ਹੀ ਰਹੂਗਾ, ਫਿਰ ਉਹ ਜਿਹੜੇ ਕੰਮ ਆਊਗਾ ਉਹ ਕਰੂਗਾ। ਲਓ ਜੀ, ਹੁਣ ਗੁਰੂ ਪਿਤਾ ਜੀ ਆ ਗਏ, ਅਵਤਾਰ ਧਾਰਨ ਕਰ ਲਿਆ। ਤੇ ਫਿਰ ਜਦੋਂ ਹੋ ਗਏ 4-5 ਸਾਲਾਂ ਦੇ, ਤੇ 4-5 ਸਾਲਾਂ ਦੇ ਹੋ ਗਏ ਤਾਂ ਪਿੰਡ ਦੇ ਲੋਕਾਂ ਨੇ ਆ ਕੇ ਤ੍ਰਿਵੇਣੀ ਦਾਸ ਨੂੰ ਬੇਨਤੀ ਕੀਤੀ ਵੀ ਤ੍ਰਿਵੇਣੀ ਦਾਸ ਜੀ, ਆਪਾਂ ਨਾ ਪਿੰਡ ਵਿੱਚ ਡੱਗੀ ਪੱਟਣੀ ਹੈ, ਤੁਸੀਂ ਟੱਕ ਲਾਓ ਡੱਗੀ ਦਾ, ਫੇਰ ਪਾਣੀ ਨਹੀਂ ਮੁੱਕਣਾ। ਜੇ ਅਸੀਂ ਕਿਸੇ ਨੇ ਟੱਕ ਲਾਤਾ ਤਾਂ ਪਾਣੀ ਖਤਮ ਹੋ ਜਾਊਗਾ, ਅੱਗੇ ਹੋ ਜਾਂਦਾ ਹੈ। ਤਾਂ ਤ੍ਰਿਵੇਣੀ ਦਾਸ ਨੇ ਕਿਹਾ ਮੁਸਕਰਾ ਕੇ, ਕਹਿੰਦੇ, ਟੱਕ ਮੈਂ ਵੀ ਨਹੀਂ ਲਾਉਣਾ, ਟੱਕ ਤਾਂ ਆਪਾਂ ਨੰਬਰਦਾਰ ਦੇ ਮੁੰਡੇ ਤੋਂ ਲਵਾਵਾਂਗੇ।
ਉਹ ਸਾਰੇ ਹੈਰਾਨ ਹੋ ਗਏ, ਕਹਿੰਦੇ ਜੀ ਉਹ ਤਾਂ 4-5 ਸਾਲਾਂ ਦਾ ਹੀ ਹੈ। ਕਹਿੰਦੇ ਸੋਨੂੰ ਲੱਗਦਾ 4-5 ਸਾਲਾਂ ਦਾ, ਉਹ ਖੁਦ ਖੁਦਾ ਹੈ, ਸੋਨੂੰ ਸਮਾਂ ਆਉਣ ਤੋਂ ਪਤਾ ਲੱਗੂਗਾ, ਆਪਾਂ ਟੱਕ ਉਹ ਤੋਂ ਲਵਾਵਾਂਗੇ। ਸਾਰਾ ਪਿੰਡ ਤੇ ਆਸੇ-ਪਾਸੇ ਪਿੰਡ ਦੇ ਲੋਕ ਤਰਵੈਣੀ ਦਾਸ ਦੀ ਗੱਲ ਮੰਨਦੇ ਸੀ। ਉਹਨਾਂ ਨੂੰ ਪਤਾ ਸੀ ਵੀ ਤਰਵੈਣੀ ਦਾਸ ਜੀ ਜਿਹੜੀ ਵੀ ਗੱਲ ਕਰਦੇ ਨੇ, ਉਹ ਲੋਕ ਭਲਾਈ ਦੀ ਗੱਲ ਕਰਦੇ ਨੇ। ਫਿਰ ਉਹ ਸਹਿਮਤ ਹੋ ਗਏ, ਕਹਿੰਦੇ ਚਲੋ ਜੀ ਫਿਰ ਠੀਕ ਹੈ, ਆਪਾਂ ਐਂ ਕਰ ਲੈਂਦੇ ਹਾਂ। ਫਿਰ ਗੁਰੂ ਪਿਤਾ ਜੀ ਨੂੰ ਇੱਕ ਬਹੁਤ ਹੀ ਸੁੰਦਰ ਛੋਟੀ ਜਿਹੀ ਕਹੀ ਲਿਆ ਕੇ ਦਿੱਤੀ। ਫਿਰ ਰੱਬ ਜੱਟ ਨੇ ਟੱਕ ਲਾਇਆ, ਫਿਰ ਡੱਗੀ ਬਣ ਗਈ। ਪਾਣੀ ਉਹਦੇ ਵਿੱਚ ਹਰ ਵਕਤ ਜਿਉਂ ਦਾ ਤਿਉਂ ਹੀ ਰਹਿੰਦਾ, ਭਰਿਆ ਹੀ ਰਹਿੰਦਾ ਉਹ। ਜਦੋਂ ਸੋਕਾ ਪੈਂਦਾ, ਉਦੋਂ ਆਸੇ-ਪਾਸੇ ਵਾਲੇ ਪਿੰਡਾਂ ਵਾਲੇ ਵੀ ਆ ਕੇ ਲੈ ਜਾਂਦੇ ਆ, ਪਰ ਪਾਣੀ ਨਹੀਂ ਮੁੱਕਦਾ, ਉਵੇਂ ਜਿਵੇਂ ਰਹਿੰਦਾ। ਇਸ ਗੱਲ ਦਾ ਸਾਰਾ ਪਿੰਡ ਗੁਰੂਸਰ ਮੌੜੀਆ ਗਵਾਹ ਹੈ ਵੀ ਡੱਗੀ 'ਚ ਪਾਣੀ ਭਰਿਆ ਹੀ ਰਹਿੰਦਾ। ਫਿਰ ਇੱਕ ਹੋਰ ਤਰਵੈਣੀ ਦਾਸ ਜੀ ਨੇ ਬਹੁਤ ਹੀ ਗੱਲ ਵੱਡੀ ਕਹੀ ਬਾਪੂ ਮੱਘਰ ਸਿੰਘ ਜੀ ਨੂੰ ਤੇ ਮਾਤਾ ਨਸੀਬ ਕੌਰ ਨੂੰ। ਕਹਿੰਦੇ ਇਹਨੂੰ ਤੁਸੀਂ ਘੂਰਨਾ ਨਹੀਂ ਕਦੇ ਵੀ, ਕਿਤੇ ਇਹਨੂੰ ਆਮ ਬੱਚਾ ਨਾ ਸਮਝ ਲਿਓ, ਤੁਹਾਨੂੰ ਪਹਿਲਾਂ ਵੀ ਸਮਝਾਉਂਦੇ ਆਉਂਦੇ ਹਾਂ ਵੀ ਇਹ ਖੁਦ ਖੁਦਾ ਹੈ, ਇਹਨੂੰ ਕਦੇ ਵੀ ਨਹੀਂ ਘੂਰਨਾ। ਇਹ ਜਿਹੜੀ ਵੀ ਗੱਲ ਕਹੂ, ਇਹਦੀ ਗੱਲ ਮੰਨਣੀ ਹੈ। ਜੇ ਦਿਨ ਨੂੰ ਰਾਤ ਕਹਿ ਦੂ ਤਾਂ ਮੰਨ ਲੈਣਾ ਤੁਸੀਂ ਉਹਦੀ ਦਿਲ 'ਚ ਵੀ ਹਾਂ, ਇਹ ਬਹੁਤ ਹੀ ਜਿਹੜੀ ਹਸਤੀ ਹੈ ਨਾ, ਮਹਾਨ ਹਸਤੀ ਹੈ, ਇਹਨੇ ਬਹੁਤ ਕੁਛ ਕਰਨਾ ਹੈਗਾ, ਬਸ ਤੁਸੀਂ ਇਹਦੀ ਗੱਲ ਮੰਨੀ ਜਾਣੀ ਹੈ, ਇਹਦੀ ਗੱਲ ਨਹੀਂ ਕੋਈ ਟੋਕਣੀ। ਫਿਰ ਗੁਰੂ ਪਿਤਾ ਜੀ 5-6 ਸਾਲਾਂ ਦੇ ਹੋ ਗਏ ਸੀ, ਮੋਢਿਆਂ 'ਤੇ ਬਿਠਾ ਕੇ ਲਿਜਾਂਦੇ ਬਾਪੂ ਜੀ। ਇੱਕ ਦਿਨ ਤੁਰੇ ਜਾਂਦੇ ਨੇ, ਜਾਂਦੇ ਜਾਂਦੇ ਗੁਰੂ ਪਿਤਾ ਜੀ ਕਹਿੰਦੇ ਇੱਥੇ ਆਪਣੇ ਖਲਿਆਣ ਹੁੰਦੇ ਬਾਪੂ ਜੀ। ਖਲਿਆਣ ਦਾ ਮਤਲਬ ਸਮਝਦੇ ਹੋ ਵੀ ਪਿੜ, ਲੋਕ ਪਿੜ ਪਾਉਂਦੇ ਹੁੰਦੇ। ਫਿਰ ਬਾਪੂ ਜੀ ਹੈਰਾਨ ਹੋ ਗਿਆ ਸੁਣ ਕੇ ਇਹ ਗੱਲ, ਕਹਿੰਦਾ ਹਾਂ, ਪਰ ਉਹਨੂੰ ਅੰਦਰੋਂ ਅਹਿਸਾਸ ਤਾਂ ਹੁੰਦਾ ਸੀ ਨਾ ਵੀ ਮੇਰੇ ਮੋਢਿਆਂ 'ਤੇ ਆਮ ਬੱਚਾ ਨਹੀਂ ਹੈ, ਇਹ ਤਾਂ ਰੱਬ ਹੈ, ਖੁਦ ਖੁਦਾ ਹੈ। ਉਹ ਤਰਵੈਣੀ ਦਾਸ 'ਤੇ ਭਰੋਸਾ ਕਰਦਾ ਸੀ ਤੇ ਅੰਦਰੋਂ ਭਰੋਸਾ ਗੁਰੂ ਪਿਤਾ ਜੀ ਵੀ ਦਵਾਉਂਦੇ ਸੀ, ਅਹਿਸਾਸ ਕਰਦੇ ਸੀ। ਤਾਂ ਫਿਰ ਉਹ ਮੰਨਦਾ ਸੀ ਹਰੇਕ ਗੱਲ ਨੂੰ, ਟੋਕਦੇ ਨਹੀਂ ਸੀ। ਜੋ ਵੀ ਗੱਲ ਗੁਰੂ ਪਿਤਾ ਜੀ ਕਹਿੰਦੇ ਸੀ, ਉਹ ਕਰਦੇ ਸੀ। ਲਓ, ਉਸ ਦੇ ਹਿਸਾਬ ਨਾਲ ਗੁਰੂ ਪਿਤਾ ਜੀ ਨੇ ਅੰਦਰੋਂ ਖਿਆਲ ਦਿੱਤਾ ਹੈ, ਕਵਿਤਾ ਲਿਖਾਈ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਵਿਤਾ ਸੁਣਿਓ ਤੇ ਸੁਣ ਕੇ ਸ਼ੇਅਰ ਵੀ ਜ਼ਰੂਰ ਕਰਿਓ, ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ। ਜੇ ਤੁਸੀਂ ਸ਼ੇਅਰ ਕਰੋਗੇ, ਜਿਹੜਾ ਵੀ ਸੁਣੂਗਾ ਤੇ ਉਹਦੇ ਬੇੜੇ ਤਰ ਹੀ ਜਾਣੇ ਆ, ਗੁਰੂ ਪਿਤਾ ਜੀ ਯਾਦ ਆਉਣਾ। ਬੇੜੇ ਤਾਂ ਤਰਨਗੇ ਕਿ ਉਹ ਗੁਰੂ ਪਿਤਾ ਜੀ ਯਾਦ ਆਉਣਗੇ ਉਹਦੇ ਫਿਰ ਬੰਦੇ ਦੇ, ਜਿਹੜਾ ਸੁਣੂਗਾ ਵੀ ਹਾਂ, ਸਾਡਾ ਗੁਰੂ ਤਾਂ ਐਡਾ ਮਹਾਨ ਹੈ, ਆਪਾਂ ਤਾਂ ਊਈਂ ਫਿਰਦੇ ਹਾਂ, ਫਿਰ ਪਤਾ ਨਹੀਂ ਕਿੰਨਿਆਂ ਕੁ ਦੇ ਬੇੜੇ ਤਰਨਗੇ। ਤੇ ਇਹ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸ਼ੇਅਰ ਜ਼ਰੂਰ ਕਰਨਾ ਗਾਹਾਂ ਦੀ ਗਾਹਾਂ ਤੁਸੀਂ, ਤੇ ਇਹ ਹੱਥ ਬੰਨ੍ਹ ਕੇ ਬੇਨਤੀ ਹੈ। ਲਓ ਹੁਣ ਕਵਿਤਾ ਸੁਣੋ ਜੀ।
ਸਾਲ 1967 ਉਦੋਂ 15 ਅਗਸਤ ਸੀ। ਆਓ ਸਾਲ 1967 ਉਦੋਂ 15 ਅਗਸਤ ਸੀ। ਮੇਦਨੀ ਤੇ ਰੱਬ ਆਇਆ, ਆਇਆ ਰੱਬ ਜੱਟ ਸੀ। ਆਓ ਮੇਦਨੀ ਤੇ ਰੱਬ ਆਇਆ, ਆਇਆ ਰੱਬ ਜੱਟ ਜੀ। ਤ੍ਰਿਵੇਣੀ ਦਾਸ ਬੋਲੇ, ਸਾਡਾ ਸੱਚੇ ਦਿਲੋਂ ਕਹਿਣਾ ਹੈ, 23 ਸਾਲ ਤੁਹਾਡੇ ਕੋਲੇ ਰੱਬਾ ਜੱਟ ਰਹਿਣਾ ਹੈ, 23 ਸਾਲ ਤੁਹਾਡੇ ਕੋਲੇ। ਘੂਰਨਾ ਨਾ ਇਹਨੂੰ ਕਦੇ, ਮੋੜਨੀ ਨਾ ਬਾਤ ਹੈ। ਕਹਿੰਦਾ ਘੂਰਨਾ ਨਾ ਇਹਨੂੰ ਕਦੇ, ਮੋੜਨੀ ਨਾ ਬਾਤ ਹੈ। ਦਿਨ ਨੂੰ ਜੇ ਰਾਤ ਕਹੇ, ਮੰਨ ਲੈਣੀ ਰਾਤ ਹੈ। ਕੋਈ ਵੀ ਜੇ ਬਾਤ ਕਹੇ, ਸੱਤ ਮੰਨ ਲੈਣਾ ਹੈ। 23 ਸਾਲ ਤੁਹਾਡੇ ਕੋਲੇ ਰੱਬਾ ਜੱਟ ਰਹਿਣਾ ਹੈ, 23 ਸਾਲ ਤੁਹਾਡੇ ਕੋਲੇ। 5-7 ਸਾਲਾਂ ਤੱਕ ਕਿਸਾਨ ਬਣ ਜਾਊਗਾ, ਨਵੀਂ ਨਵੀਂ ਟੈਕਨੀਕ ਲੈ ਕੇ ਰੱਬ ਆਊਗਾ। ਕਹਿੰਦਾ 5-7 ਸਾਲਾਂ ਤੱਕ ਕਿਸਾਨ ਬਣੀ ਜਾਊਗਾ, ਨਵੀਂ ਨਵੀਂ ਟੈਕਨੀਕ ਲੈ ਕੇ ਇਹ ਆਊਗਾ। ਚੰਗੇ ਕੰਮ ਕਰ ਸਦਾ ਹੱਸਦੇ ਹੀ ਰਹਿਣਾ ਹੈ। 23 ਸਾਲ ਤੱਕ ਤੁਹਾਡੇ, ਆਓ 23 ਸਾਲ ਤੁਹਾਡੇ ਕੋਲੇ ਰੱਬਾ ਜੱਟ ਰਹਿਣਾ ਹੈ, 23 ਸਾਲ ਤੁਹਾਡੇ ਕੋਲੇ। ਡਿੱਗੀ ਦਾ ਮਹੂਰਤ ਰੱਬ ਜੱਟ ਤੋਂ ਕਰਾਇਆ ਸੀ, ਆਜੂ ਸੀ 4-5 ਸਾਲ ਉਦੋਂ ਟੱਕ ਲਗਵਾਇਆ ਸੀ। ਡਿੱਗੀ ਵਿੱਚ ਪਾਣੀ ਸਦਾ ਭਰਿਆ ਹੀ ਰਹਿਣਾ ਹੈ। 23 ਸਾਲ ਤੁਹਾਡੇ ਕੋਲੇ ਰੱਬਾ ਜੱਟ ਰਹਿਣਾ ਹੈ, 23 ਸਾਲ ਤੁਹਾਡੇ ਕੋਲੇ। ਪਾਣੀ ਨਾ ਖਤਮ ਹੋਇਆ, ਭਰਿਆ ਹੀ ਰਹਿੰਦਾ ਹੈ। ਧੰਨ ਹੈ ਧੰਨ ਰੱਬ ਜੱਟ, ਪਿੰਡ ਸਾਰਾ ਕਹਿੰਦਾ ਹੈ। ਮੁੱਕਣਾ ਨਾ ਪਾਣੀ ਕਦੇ, ਓ ਮੁੱਕਦਾ ਨਾ ਪਾਣੀ ਕਦੇ, ਭਰਿਆ ਹੀ ਰਹਿਣਾ ਹੈ। 23 ਸਾਲ ਤੁਹਾਡੇ ਕੋਲੇ ਰੱਬਾ ਜੱਟ ਰਹਿਣਾ ਹੈ, 23 ਸਾਲ ਤੁਹਾਡੇ ਕੋਲੇ।
ਆਸੇ ਪਾਸੇ ਪਿੰਡਾਂ ਵਾਲੇ ਪਾਣੀ ਲੈਣ ਲਈ ਆਂਦੇ ਐ, ਪਾਣੀ ਹੈ ਸ਼ਹਿਦ ਜੈਸਾ, ਗੁਣ ਗਾਉਂਦੇ ਜਾਂਦੇ ਐ। ਮੁੱਕਾ ਨਾ ਪਾਣੀ ਕਦੇ, ਭਰਿਆ ਹੀ ਰਹਿਣਾ ਹੈ। 23 ਸਾਲ ਤੁਹਾਡੇ ਕੋਲੇ ਰੱਬਾ ਜੱਟ ਰਹਿਣਾ ਹੈ, 23 ਸਾਲ ਤੁਹਾਡੇ ਕੋਲੇ। ਇੱਥੇ ਸੀ ਖਲਿਆਣ ਬਾਪੂ ਰੱਬਾ ਜੱਟ ਬੋਲੇ ਐ, ਬਾਪੂ ਹੋ ਗਿਆ ਹੈਰਾਨ, ਪਰਦੇ ਖਲਿਆਣ ਵਾਲੇ ਖੋਲ੍ਹੇ ਐ। ਮੰਨ ਲੈਣੀ ਬਾਤ ਸਾਡਾ ਬਾਰ ਬਾਰ ਕਹਿਣਾ ਹੈ, ਮੰਨ ਲੈਣੀ ਬਾਤ ਸਾਡਾ ਬਾਰ ਬਾਰ ਕਹਿਣਾ ਹੈ। 23 ਸਾਲ ਤੁਹਾਡੇ ਕੋਲੇ ਰੱਬਾ ਜੱਟ ਰਹਿਣਾ ਹੈ, 23 ਸਾਲ ਤੁਹਾਡੇ ਕੋਲੇ। ਸਾਧ ਸੰਗਤ ਜੀ, ਆਪਾਂ ਗੁਰੂ ਪਿਤਾ ਜੀ ਦੀ ਆਣ ਬਾਣ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।